ਗਾਇਸ, ਅੱਜ ਸਾਡੀ ਸਟਾਰਟਿੰਗ ਹੋ ਰਹੀ ਹੈ ਸਾਨੂੰ ਸਕੂਲੇ ਛੱਡਣ ਤੋਂ। ਅੱਜ ਸਾਡੀ ਟ੍ਰਿਪ ਜਾਣੀ ਆ। ਅਹ, ਅਹ, ਕੀ ਨਾਮ ਸੀ?
ਕਿੱਥੇ ਜਾਣੀ ਹੈ ਟ੍ਰਿਪ ਤੁਹਾਡੀ, ਕਿੱਥੇ
ਨਿਰਵਾਨਾ ਨਿਰਵਾਨਾ ਰਿਸੋਰਟ
ਨਿ- ਨਿਰਵਾਣਾ।
ਹੈ?
ਨਿਰਵਾਣਾ, ਨਵੇਂ ਸ਼ਹਿਰ ਕੋ ਨਿਰਵਾਣਾ ਰਿਜ਼ੋਰਟ।
ਨਵਾਂ ਸ਼ਹਿਰ।
ਯਾਰ ਤੁਸੀਂ ਪੁਰਾਣੇ ਪੁਰਾਣੇ ਸ਼ਹਿਰ ਜਾਂਦੇ ਨਹੀਂ, ਤੁਸੀਂ ਨਵੇਂ ਸ਼ਹਿਰ ਜਾਣ ਲੱਗ ਪਏ। ਨਵੇਂ ਸ਼ਹਿਰ ਕੀ ਕਰਨਾ ਕੀ ਆ ਉੱਥੇ?
ਤੇ ਮੈਂ
ਘੁੰਮਣ ਫਿਰਨ ਜਾਵਾਂਗੇ, ਘੁੰਮਣ ਫਿਰਨ ਜਾਵਾਂਗੇ, ਹੋਰ ਕੀ ਕਰਾਂਗੇ?
ਹੈ, ਕਿੰਨੇ ਜਣੇ ਚੱਲੇ ਆ?
ਅਸੀਂ ਚੱਲੇ ਸਤਾਰਾਂ
ਸਾਡੀ ਸਾਡੀਆਂ ਕਲਾਸਾਂ ਬਹੁਤ ਜਾਣੇ ਚੱਲੇ ਆ।
ਹੈ
ਸਤਾਰਾਂ।
ਸਾਡੀ ਕਲਾਸ 'ਚ ਦੋ ਜਾਣੇ ਨਹੀਂ ਚੱਲੇ, ਬਾਕੀ ਸਾਰੇ ਚੱਲੇ।
ਸਾਡੀ ਕਲਾਸ 'ਚ ਵੀ ਦੋ ਤਿੰਨ ਨਿਆਣੇ ਚੱਲੇ।
ਅਠਾਰਾਂ ਚੱਲੇ ਆ, ਅਠਾਰਾਂ ਚੱਲੇ।
ਯਾਰ, ਸਾਡੇ ਟਾਈਮ ਤਾਂ ਆਹ ਕੰਮ ਹੁੰਦੇ ਨਹੀਂ ਸੀ ਵੀ ਘੁੰਮਣ ਜਾਣਾ ਸਕੂਲ ਵੱਲੋਂ ਇਦਾਂ। ਸਾਡੇ ਤਾਂ ਹੁੰਦਾ ਸੀ ਵੀ ਗਰਾਊਂਡ 'ਚ ਸਫਾਈ ਕਰ ਲਓ ਤੇ ਮਾੜਾ ਮੋਟਾ ਹੋਰ ਕੋਈ ਇਦਾਂ ਕਰ ਲਓ, ਇਦਾਂ ਦੇ ਕੰਮ ਹੁੰਦੇ ਹੁੰਦੇ ਸੀਗੇ। ਸਾਡੇ ਟਾਈਮ ਇਦਾਂ ਥੋੜਾ ਹੁੰਦਾ ਸੀ ਵੀ ਘੁੰਮਣ ਫਿਰਨ ਚੱਲ ਜਾਓ ਜੀ। ਤੁਸੀਂ ਤੇ ਯਾਰ ਖਰਚਾ ਹੀ ਬੜਾ ਕਰਾਉਂਦੇ ਆ। ਕਿੰਨਾ ਕਿੰਨਾ ਖਰਚਾ ਕਰਾਤਾ?
ਸੋਲਾਂ ਸੌ।
ਸੋਲਾਂ ਸੌ।
ਸੋਲਾਂ ਸੌ ਇੱਕ ਜਣੇ ਦਾ?
ਹਾਂਜੀ।
ਭਰਾਵਾ, ਸਾਡੇ ਟਾਈਮ ਤਾਂ ਦਸ ਰੁਪਈਏ ਮਿਲ ਜਾਂਦੇ ਹੁੰਦੇ ਸੀ ਤੇ ਅਸੀਂ ਐਨ ਖੁਸ਼ ਹੋ ਜਾਂਦੇ ਹੁੰਦੇ ਸੀ। ਹਾਂਜੀ, ਤੁਹਾਡੇ ਕਿੱਦਾਂ ਹੁਣ ਹੋਰ ਕੀ ਤੁਹਾਡੀ ਪਲੈਨਿੰਗ ਹੈ ਉੱਥੇ ਜਾ ਕੇ ਕਰਨ ਦੀ?
ਅਸੀਂ ਤਾਂ ਬਸ ਹੁਣ ਮੌਜ ਮਸਤੀ ਕਰਨ ਚੱਲੇ ਆ।
ਹੈ?
ਮਸਤੀ ਕਰਨ ਚੱਲੇ ਆ ਅਸੀਂ ਤਾਂ।
ਅੱਛਾ, ਏਦਾਂ ਪੜ੍ਹਨ ਵੀ ਜਾਂਦੇ ਹੁੰਦੇ ਇੰਨੇ ਚਾਅ ਨਾਲ, ਜਿੰਨੇ ਚਾਅ ਨਾਲ ਮੌਜ ਮਸਤੀ ਕਰਨ ਚੱਲੇ ਆ?
ਹਾਂਜੀ।
ਅੱਜ ਟਾਈਮ ਨਾਲ ਉੱਠ ਗਏ, ਉਦਾਂ ਤੁਹਾਨੂੰ ਕਿੰਨਾ ਉੱਠ ਹੋਏ ਉੱਠ ਹੋਏ ਕਰੀ ਜਾਈਦਾ, ਪੰਦਰਾਂ ਦੀ ਠਾਲੀ ਦਾ ਜਾ ਕੇ ਤਾਂ ਜਾ ਕੇ ਉੱਠਦੇ ਤੁਸੀਂ। ਅੱਜ ਕਿੱਦਾਂ ਉੱਠ ਗਏ ਤੁਸੀਂ ਟਾਈਮ ਨਾਲ?
ਅੱਜ ਫਿਰ ਟ੍ਰਿਪ ਸੀਗੀ ਤਾਂ ਕਰਕੇ।
ਨਹੀਂ, ਪੜ੍ਹਾਈ ਲਈ ਇਦਾਂ ਦਾ ਉਤਸ਼ਾਹ ਤੁਹਾਡੇ ਚ ਕਦੋਂ ਆਉਣਾ ਹੈ? ਕਿੰਨੇ ਪਰਸੈਂਟ ਨੰਬਰ ਆਉਂਦੇ ਆ?
ਮੈਨੂੰ ਹਲੇ ਪਤਾ ਨਹੀਂ।
ਕਿ ਕਿਹਨੂੰ ਪਤਾ?
ਮੰਮਾ ਨੂੰ ਪਤਾ ਹੋਣਾ।
ਅੱਛਾ, ਪੜ੍ਹਨ ਮੰਮਾ ਜਾਂਦੀ ਹੈ ਕਿ ਤੂੰ ਜਾਂਦਾ?
ਮੈਂ।
ਫੇਰ ਲੈ ਦੱਸ, ਨੰਬਰਾਂ ਤੇਰੇ ਦਾ ਮੰਮਾ ਨੂੰ ਪਤਾ ਆ, ਪੜ੍ਹਨ ਤੂੰ ਜਾਂਦਾ। ਭਾਈ ਤੁਹਾਡੇ ਕਿੰਨੇ ਆਉਂਦੇ ਆ?
ਮੇਰੇ ਵੀ ਮੰਮੀ ਨੂੰ ਪਤਾ।
ਲੈ ਯਾਰ, ਤੁਹਾਡੀਆਂ ਮੰਮੀਆਂ ਪੜ੍ਹਦੀਆਂ ਕਿ ਤੁਸੀਂ ਪੜ੍ਹਦੇ ਆ? ਹੈ ਦੱਸੋ।
ਅਸੀਂ ਪੜ੍ਹਦੇ।
ਫਿਰ ਤੁਸੀਂ ਕਹਿੰਦੇ ਨੰਬਰਾਂ ਦਾ ਪੁੱਛੋ ਤਾਂ ਕਹਿੰਦੇ ਮੰਮੀ ਨੂੰ ਪਤਾ, ਟ੍ਰਿਪ ਦਾ ਤੁਹਾਨੂੰ ਪਤਾ ਨਾ ਵੀ ਜਾਣਾ ਆ ਅੱਜ ਉੱਥੇ, ਅਸੀਂ ਆਹ ਕਰਨਾ ਉਹ ਕਰਨਾ। ਇਹ ਕਾਕਾ ਜੀ, ਬੰਦੇ ਬਣ ਕੇ ਪੜ੍ਹਾਈਆਂ ਵੀ ਕਰਿਆ ਕਰੋ।
ਪੈਸੇ ਬਰਬਾਦ, ਪੈਸੇ ਬਰਬਾਦ ਥੋੜ੍ਹਾ ਨਾ ਕਰਨੇ, ਬਰਬਾਦ ਥੋੜ੍ਹਾ ਨਾ ਕਰਨੇ ਪੈਸੇ।
ਹੈ, ਪੈਸੇ ਬਰਬਾਦ ਨਹੀਂ ਕਰਨੇ। ਮਤਲਬ ਪੜ੍ਹ ਲੈ ਕੇ ਤੂੰ ਵੱਡਾ ਹੋ ਕੇ ਕੀ ਬਣਨਾ ਕੀ ਆ?
ਮੈਂ ਉਹ army.
ਹਾਂ, army?
ਮੈਂ ਵੀ।
ਤੂੰ ਵੀ ਆਰਮੀ? ਮਤਲਬ ਜੈ ਜਵਾਨ ਜੈ ਕਿਸਾਨ ਹੈ। ਤੁਸੀਂ ਕੀ ਬਣਨਾ ਵੱਡਾ ਹੋ ਕੇ?
ਮੈਂ ਹਲੇ ਸੋਚਿਆ ਨਹੀਂ।
ਹਾਂ ਸੋਚੀ, ਜਦੋਂ ਬੁੱਢਾ ਹੋ ਗਿਆ ਉਦੋਂ ਸੋਚੀ, ਪਹਿਲਾਂ ਤਾਂ ਸੋਚ ਲਈ ਕੀ ਬਣਨਾ। ਨਹੀਂ ਉਹਦਾ ਮਾੜਾ ਮੋਟਾ ਕੁਛ ਸੋਚਿਆ ਕਿ ਨਹੀਂ?
ਮੈਂ ਸਾਇੰਟਿਸਟ।
ਅੱਛਾ, ਖੋਜਾਂ ਕਰਿਆ ਕਰਨੀਆਂ।
ਹਮ।
ਮੈਂ ਤਾਂ ਕਿਹਾ ਖਰੇ ਭਾਪੇ ਵਾਂਗੂ ਬਲੌਗਰ ਬਲੂਗਰ ਹੀ ਬਣਨਾ ਹੈ।
ਆ ਕੀ ਚੱਕਿਆ ਆ ਬਈ ਹੱਥ 'ਚ?
ਇਹ ਪਿਸਤੌਲ।
ਇਹ ਪਿਸਤੌਲ ਯਾਰ ਦੱਸ, ਤੇਰੀ ਉਮਰ ਹੈ ਪਿਸਤੌਲਾਂ ਵਾਲੀ, ਤੂੰ ਹੁਣ ਇਹ ਪਿਸਤੌਲ ਚੱਕੀ ਫਿਰਦਾ।
ਇਹ ਤਾਂ ਨਕਲੀ ਆ।
ਤੇ ਨਕਲੀ ਤੇ ਭਰਾਵਾ ਆਦਤਾਂ ਪੈਣ ਵੀ ਮੁੜ ਕੇ ਅਸਲੀ ਹੁੰਦਾ, ਸੈੱਟ ਦੇ ਬਾਹਰ ਨੂੰ।
ਹੈ ਨਹੀਂ ਸਿੱਟਣਾ।
ਫੇਰ ਉੱਥੇ ਭਰਾਵਾ ਘਰ ਰੱਖ ਕੇ ਜਾਇਆ ਕਰ ਉਹਨਾਂ ਸਕੂਲੇ। ਆ ਦੇਖ ਲਓ ਜੀ ਨਿਆਣੇ, ਇਹ ਇਹਨਾਂ ਨੇ ਸਾਡੇ ਮੁ- ਮੁਲਕ ਦਾ ਜਿਹੜਾ ਨਾਂ ਰੋਸ਼ਨ ਕਰਨਾ। ਤੇ ਇਹ ਦੇਖ ਲਓ ਸਕੂਲੇ ਜਿਹੜੇ ਨਕਲੀ ਪਿਸਤੌਲ ਲੈ ਕੇ ਜਾਂਦੇ ਆ। ਤੇ ਪ੍ਰਿੰਸੀਪਲ ਨੂੰ, ਮੈਡਮਾਂ ਨੂੰ, ਸਾਰਿਆਂ ਨੂੰ ਕਹਿੰਦੇ ਆ ਬਈ ਇਹਨਾਂ ਦੀ ਜਿਹੜੀ ਹੈ ਨਾ ਕਲਾਸ ਇਹਦਾ ਲਾਈ ਜਾਵੇ, ਬਈ ਇਹ ਇਦਾਂ ਦੇ ਕੰਮ ਹੁਣੇ ਕਾਹਤੇ ਕਰਨ ਲੱਗ ਪਏ। ਇਹਨਾਂ ਦੇ ਹੱਥਾਂ ਵਿੱਚ ਕਲਮਾਂ ਚਾਹੀਦੀਆਂ, ਇਹਨਾਂ ਦੇ ਹੱਥਾਂ ਵਿੱਚ ਪਿਸਤੌਲ ਨਹੀਂ ਚਾਹੀਦੇ। ਹਾਂਜੀ ਭਾਜੀ, ਸਹੀ ਕਿਹਾ ਮੈਂ ਗਲਤ ਕਿਹਾ?
ਸਹੀ।
ਹਾਂਜੀ, ਇਹਦੇ ਮੈਡਮ ਤੋਂ ਅੱਜ ਨਾ ਸ਼ਿਕਾਇਤ ਲਾਉਣੀ ਹੈ, ਇਹਦੇ ਟ੍ਰਿਪ ਤੇ ਉੱਥੇ ਡੰਡੇ ਲਵਾਉਣੇ ਇਹਦੇ ਚਾਰ ਪੰਜ। ਤੇ ਮੈਡਮ ਨੂੰ ਦੱਸਣਾ, ਦੱਸੂਗਾ?
ਦੱਸੋ ਤੁਸੀਂ।
ਮੈਂ ਪੁੱਛ ਲੈਣਾ ਹੈ।
ਆਰ ਇਹਦੀ ਮੈਡਮ, ਇਹਦੀ ਕਲਾਸ ਸੇਮ ਆ, ਮੇਰੀ ਨਹੀਂ ਸੇਮ ਆ। ਦੱਸ।
ਤੂੰ ਆਪਣੀ ਸ਼ਿਕਾਇਤ ਆਪ ਹੀ ਲਾ ਦੇਈਂ ਹੈ। ਐਸੇ ਸੁਣਾ ਕੋਈ, ਐਸੇ ਐਸੇ ਆਉਂਦਾ?
ਨਹੀਂ।
ਗਾਂ ਦਾ ਐਸੇ ਸੁਣਾ ਦੇ। ਹੈ?
ਨਹੀਂ ਹੁੰਦਾ।
ਬਲੀਨੋ ਸਾਡੀ ਪਿਆਰੀ ਗਾਂ ਹੈ, ਉਹ ਸਾਡੇ ਕਿੱਦਾਂ ਤਾਂ ਪੰਜਾਬੀ ਦਾ ਕੱਖ ਵੀ ਨਹੀਂ ਆਉਂਦਾ?
ਹੁੰਦਾ।
ਤੇ ਸੁਣਾ ਕੁਛ ਆਉਂਦਾ ਤਾਂ। ਯਾਰ ਬੰਦੇ ਤੇਰੀ ਵੀਡੀਓ ਦੇਖਣ ਦੇ, ਤੈਨੂੰ ਸੁਣਾਉਂਦਾ ਹੀ ਨਹੀਂ ਤੂੰ ਕੁਛ।
ਇਹਨਾਂ ਨੂੰ ਸੁਣੋ, ਇਹਨਾਂ ਨੂੰ ਆਉਂਦਾ ਹੋਣਾ।
ਚੱਲ ਤੂੰ ਸੁਣਾ ਦੇ ਪੁੱਤ।
ਮੈਨੂੰ ਨਹੀਂ, ਇਹਨੂੰ ਆਉਂਦਾ।
ਹੈ?
ਇਹਨੂੰ ਆਉਂਦਾ।
ਤੈਨੂੰ ਤਾਂ ਆਉਂਦਾ ਸੀਗਾ।
ਲੈ ਤਾਂ ਯਾਰ ਟ੍ਰਿਪ ਦੀ ਗੱਲ ਸ਼ੁਰੂ ਕੀਤੀ, ਉਹ ਤੁਹਾਨੂੰ ਸਾਰਾ ਕੁਝ ਆਉਂਦਾ ਆ, ਤੇ ਜਦੋਂ ਕਦੇ ਪੜ੍ਹਾਈ ਦੀ ਗੱਲ ਕਰ ਲਈ ਉਦੋਂ ਤੁਹਾਨੂੰ ਕੱਖ ਵੀ ਨਹੀਂ ਆਉਂਦਾ।
ਇਹਨੂੰ
ਉਹ ਕਹਿੰਦਾ ਇਹਨੂੰ ਆਉਂਦਾ, ਉਹ ਕਹਿੰਦਾ ਇਹਨੂੰ ਆਉਂਦਾ।
ਨਹੀਂ, ਇਹਨੂੰ।
ਮੈਨੂੰ ਲੱਗਦਾ ਆ ਤੁਸੀਂ ਦੇਸ਼ ਦਾ ਨਾਂ ਰੋਸ਼ਨ ਕਰੋਗੇ, ਤਿੰਨੇ ਜਣੇ ਕਰੋਗੇ।
ਉਹਨਾਂ ਦੇ ਦੇਸ਼ ਦਾ ਨਕਸ਼ਾ ਲੈ ਕੇ ਟਾਰਚ ਮਾਰ ਦੇਣੀ ਕਰਤਾ।
ਦੇਸ਼ ਦਾ ਨਕਸ਼ਾ ਲੈ ਕੇ ਕਿਤੇ ਟੋਰਚ ਮਾਰ ਦੇਣੀ, ਕਰਤਾ ਦੇਸ਼ ਦਾ ਨਾਂ ਰੋਸ਼ਨ। ਤਾਂ ਦੇਖ ਲਓ ਜੀ ਸਾਡੇ ਮੁਲਕ ਦਾ ਭਵਿੱਖ ਦੇਖ ਲਓ। ਤੇ ਚਲੋ ਇਹਨਾਂ ਦੀ ਸੋਚ ਆ ਭਾਈ। ਹੁਣ ਤੁਹਾਨੂੰ ਇਹਨਾਂ ਦਾ ਸਕੂਲ ਦਿਖਾਲਦੇ ਆ, ਸਕੂਲੇ ਆਉਣ ਲੱਗੇ ਆ। ਤੇ ਆ ਦੇਖ ਲਓ ਵੀ ਆਪਾਂ ਹਜੇ ਮੰਜਿਆਂ ਦੇ ਉੱਤੇ ਲੰਮੇ ਪਏ ਆ। ਇੱਧਰ ਦੇਖ ਲਓ ਅ, ਫੌਜੀ ਸਾਹਿਬ ਜਿਹੜੇ ਜੈ ਜਵਾਨ ਜੈ ਕਿਸਾਨ ਵਾਲੇ ਗੇਮਾਂ ਖੇਡਣ ਡਏ ਆ। ਤੇ ਗਾਂਹ ਅਸੀਂ ਇੱਧਰ ਦਿਖਾ ਲਏ ਤੁਹਾਨੂੰ। ਮਤਲਬ ਮੈਂ ਕਿਹਾ ਤੁਹਾਡੇ ਮਨ ਵਿੱਚ ਵੀ ਉਤਸ਼ਾਹ ਆਵੇ ਵੀ ਤੁਸੀਂ ਵੀ ਸਵੇਰ ਨੂੰ ਸੈਰ ਸੂਰ ਕਰਨ ਜਾਇਆ ਕਰੋ। ਉਹ ਦੇਖ ਭਾਜੀ ਸੈਰ ਕਰਦੇ ਕਰਦੇ ਉਹਦੇ ਫੋਨ ਤੇ ਲੱਗੇ ਖਰੇ, ਪਤਾ ਨਹੀਂ ਟਾਈਮ ਦੇਖਣ ਡਏ ਆ। ਇੱਧਰ ਵੀ ਦੇਖੋ ਆ ਛਾਉਣੀ ਦੀ ਠੰਡੀ ਸੜਕ ਆ, ਇਹਨੂੰ ਠੰਡੀ ਸੜਕ ਜਿਹੜੀ ਕਹਿੰਦੇ ਆ, ਕਹਿੰਦੇ ਇੱਥੇ ਠੰਡ ਪੈਂਦੀ ਆ ਬਹੁਤ। ਉਹ ਦੇਖੋ ਉੱਤੋਂ ਫੌਗ ਪਈ ਆ। ਤੇ ਆਹ ਦੇਖ ਲਓ ਵੀ ਜਿਨ੍ਹਾਂ ਨੇ ਸਰੀਰ ਆਪਣੇ ਸਾਂਭਣੇ ਆ, ਉਹ ਕੋਈ ਸਾਈਕਲ ਤੇ ਜਾਣ ਲੱਗਾ ਆ।
ਆਹ ਦੇਖੋ, ਉਹ ਫੌਜੀ ਸਾਹਿਬ ਆਪਣੀ ਡਿਊਟੀ ਤੇ ਲੱਗੇ ਆ। ਤੇ ਆ ਫੌਜੀ ਸਾਹਿਬ ਆਪਣੇ ਦੇਖ ਲਓ, ਸਵੇਰੇ ਡਿਊਟੀਆਂ ਤੇ ਲੱਗੇ ਆ ਫੌਜੀ। ਤੇ ਇੱਧਰ ਬੀਬੀਆਂ ਵੀ ਸੈਰ ਕਰਦੀਆਂ ਆ। ਤੇ ਇੱਧਰ ਹੋਰ ਤੁਹਾਨੂੰ ਦਿਖਾਲਦੇ, ਮਤਲਬ ਯਾਰ ਪਤਾ ਨਹੀਂ ਇਹ ਕੀ ਹਿਸਾਬ ਕਿਤਾਬ ਆ, ਜਦੋਂ ਤਾਂ ਸਵੇਰ ਨੂੰ ਸੁੱਤੇ ਉੱਠ ਕੇ ਆ ਜਾਓ, ਇੱਦਾਂ ਲੱਗਦਾ ਸਾਰੀ ਦੁਨੀਆ ਸੈਰ ਹੀ ਕਰੀ ਜਾਂਦੀ ਆ। ਤੇ ਜਦੋਂ ਆਪਾਂ ਚੱਲ ਜਾਈਏ ਸ਼ਾਮ ਨੂੰ ਉਹ ਠੇਕਿਆਂ ਵੱਲ ਨੂੰ ਗੇੜਾ ਮਾਰਨ, ਉਧਰ ਮੋਹਰ ਦੀ ਲੰਘੀਏ, ਤੇ ਉਦੋਂ ਲੱਗਦਾ ਸਾਰੀ ਦੁਨੀਆ ਖਰੇ ਪੈਗ ਹੀ ਲਾਈ ਜਾਂਦੀ ਆ। ਤੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਹਨਾ। ਪਾਰਕਾਂ ਵਿੱਚ ਵੀ ਰੌਣਕਾਂ ਹੁੰਦੀਆਂ, ਦੇਖ ਲਓ ਆ ਸਾਰੇ ਆ ਸੈਰ ਕਰਦੇ ਆ ਸਾਰੇ। ਉਹ ਫੌਜੀਆਂ ਦੀ ਟੀਮ ਆਉਂਦੀ ਆ, ਉਹ ਦੇਖੋ ਇਹ ਪਲੇਅਰ ਲੱਗਦੇ ਆ ਜਿਹੜੇ ਪਲੇਅਰ ਕੋਟੇ ਵਿੱਚ ਭਰਤੀ ਹੋਏ ਹੁੰਦੇ ਆ। ਦੇਖ ਲਓ ਆ ਸਾਰੇ ਫੌਜੀ ਭਰਾ ਆਪਣੇ ਆ ਸਵੇਰੇ ਸਵੇਰੇ ਕਰ ਰਹੇ ਆ ਰਨਿੰਗ। ਆ ਦੇਖੋ ਇੱਕ ਟੀਮ ਹੋਰ ਆ ਗਈ। ਮਤਲਬ ਹਜੇ ਵੀ ਸਾਡੇ ਮੁਲਕ ਵਿੱਚ ਹੈਗੇ ਆ ਬੰਦੇ ਜਿਹੜੇ ਮਤਲਬ ਆਪਣੇ ਸਰੀਰ ਦੀ ਸਾਂਭ ਕਰਨ ਵਾਲੇ। ਚੰਗਿਆਈ ਕਦੇ ਵੀ ਮਰਦੀ ਨਹੀਂ ਹੁੰਦੀ, ਚੰਗਿਆਈ ਦਾ ਕਦੇ ਵੀ ਬੀਜ ਨਹੀਂ ਨਾਸ਼ ਕਰ ਹੁੰਦਾ ਹੁੰਦਾ, ਬੁਰਾਈ ਇੰਨੀ ਮਰਜ਼ੀ ਹੋ ਜਾਵੇ। ਆ ਦੇਖੋ ਆ ਹੋਰ ਆ ਗਈ ਇੱਕ ਟੀਮ, ਆਹ ਦੇਖ ਲਓ ਜੀ। ਅੱਗੇ ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਪੜ੍ਹਨ ਜਾਂਦੇ ਹੁੰਦੇ ਸੀ ਨਾ, ਜਿੱਦਾਂ ਜਿਹੜਾ ਇਹਨਾਂ ਦਾ ਮੇਨ ਕਮਾਂਡਰ ਹੁੰਦਾ ਸੀ ਉਹਨੇ ਸਾਈਕਲ ਤੇ ਹੋਣਾ, ਬਾਕੀਆਂ ਨੇ ਦੌੜ ਕੇ ਉਹਨੇ ਨਾਲ ਨਾਲ ਕਿਤੇ ਰੁਕਣ ਨਹੀਂ ਦੇਣਾ ਕਿਸੇ ਨੂੰ, ਅਸੀਂ ਦੇਖਦੇ ਹੁੰਦੇ ਸੀ। ਆਹ ਦੇਖ ਲਓ ਇੱਧਰ ਅੰਕਲ ਚਲੋ ਸਿਆਣੇ ਹੋਏ ਪਰ ਫੇਰ ਵੀ ਸੈਰ ਕਰਦੇ ਆ। ਇੱਧਰ ਇੱਕ ਕੁੜੀ ਵਿਚਾਰੀ ਸੈਰ ਦੌੜ ਰਨਿੰਗ ਕਰਨ ਡਈ ਆ। ਤੇ ਯਾਰ ਉਹ ਪਿੱਠੂ ਪਾ ਕੇ ਵੀ ਉਹਦੇ ਦੌੜਦੇ ਆ ਫੌਜੀ ਓਏ, ਉਹਦੇ ਉਹਦੇ ਪਿੱਠੂ ਪਾਏ ਆ ਫੌਜੀਆਂ ਦੇ, ਪਿੱਠੂ ਪਾ ਕੇ ਵੀ ਉਹਦੇ ਦੌੜਦੇ ਆ। ਕਿਸੇ ਤੋਂ ਭਾਰ ਚੁਕਾਇਆ, ਬੰਦੂਕ ਚੱਕੀ ਆ, ਮਤਲਬ ਲੱਗਦਾ ਸਜ਼ਾ ਮਿਲੀ ਲੱਗਦੀ ਵਿਚਾਰਿਆਂ ਨੂੰ ਹਨਾ। ਉਹ ਦੇਖੋ ਫੌਜੀ, ਆਹ ਫੌਜੀ ਅੰਕਲ ਆਪਣੇ ਡਿਊਟੀ ਦੇ ਉੱਤੇ ਆ। ਤੇ ਆਹ ਦੇਖ ਲਓ ਕਿੱਦਾਂ ਐਨ ਰੌਣਕ, ਆਹ ਦੇਖ ਲਓ ਕਿੱਟਾਂ ਪਾਈਆਂ ਆ ਉਹਨਾਂ ਦੇ ਤੇ ਰਨਿੰਗ ਕਰਦੇ ਆ। ਇਹਨਾਂ ਨੂੰ ਮੈਂ ਸਲੂਟ ਕਰਦਾ ਆ, ਇਹ ਸਾਡੇ ਮੁਲਕ ਦੇ। ਆਹ ਦੇਖ ਲਓ ਕਿੰਨੀ ਉੱਧਰ ਬਟਾਲੀਅਨ ਉਹਨਾਂ ਦੀ ਆਉਂਦੀ ਆ। ਤੇ ਆਹ ਦੇਖ ਲਓ ਜੀ, ਆਹ ਸੈਰ ਕਰਦੇ ਆ, ਵਿੱਚੋਂ ਇਹਨਾਂ ਦੇ ਕਿੱਟਾਂ ਪਾਈਆਂ ਆ, ਦੇਖ ਲਓ ਫੌਜੀਆਂ ਦੇ, ਦੇਖ ਲਓ ਹਿਸਾਬ ਕਿਤਾਬ। ਤੇ ਮੈਨੂੰ ਲੱਗਦਾ ਸਾਰੀ ਫੌਜ ਹੀ ਇੱਥੇ ਆ ਗਈ, ਉਹ ਕਦੇ ਲੜਾਈ ਲੜੂਈ ਤਾਂ ਨਹੀਂ ਲੱਗਣ ਲੱਗੀ, ਲੱਗਦਾ ਆ ਕੋਈ ਚੱਕਰ ਪਿਆ। ਬੰਦੂਕਾਂ ਵੀ ਚੱਕੀਆਂ ਤੇ ਨਿਆਣੇ ਉੱਦਾਂ ਲੇਟ ਹੋ ਰਹੇ ਆ। ਮੈਂ ਕਿਹਾ ਚਲੋ ਮੂਹਰੇ ਰਾਹ ਬੰਦ ਸੀ, ਐਂ ਦੀ ਕੱਢ ਲਈਏ। ਤੇ ਆਹ ਦੇਖ ਲਓ ਹੁਣ ਫੌਜੀ ਸਾਹਿਬ ਐਵੇਂ ਥੋੜ੍ਹਾ ਉੱਥੇ ਇੰਨੀ ਬਰਫ਼ ਵਿੱਚ ਰਹਿ ਲੈਂਦੇ ਆ ਇਹ, ਇੰਨੀ ਗਰਮੀ 'ਚ ਵੀ ਰਹਿ ਲੈਂਦੇ ਆ। ਮਤਲਬ ਪਹਿਲਾਂ ਹੀ ਇਹਨਾਂ ਨੂੰ ਤਿਆਰ ਹੀ ਇੱਦਾਂ ਦੇ ਕਰ ਦਿੱਤਾ ਜਾਂਦਾ। ਉਹ ਸੱਚ ਮੈਂ ਇੱਕ ਗੱਲ ਹੋਰ ਸੁਣੀ ਸੀ, ਕਹਿੰਦੇ ਇੱਦਾਂ ਫੌਜੀਆਂ ਨੂੰ ਵਿਹਲੇ ਨਹੀਂ ਰਹਿਣ ਦਿੰਦੇ। ਜਿੱਦਾਂ ਦੇਖ ਲਿਆ ਕਿਸੇ ਨੇ ਵੀ ਕੋਈ ਬਟਾਲੀਅਨ ਵਿਹਲੀ ਆ ਨਾ, ਉਹਨਾਂ ਦੇ ਕਮਾਂਡਰ ਨੇ ਆਰਡਰ ਦੇ ਦੇਣਾ ਪਹਿਲੀ ਟੀਮ ਨੂੰ, ਜਾ ਕੇ ਟੋਏ ਪੱਟ ਆਓ। ਤੇ ਜਦੋਂ ਉਹਨਾਂ ਨੇ ਟੋਏ ਪੱਟ ਦੇਣੇ ਆ ਤੇ ਮਗਰਲੀ ਟੀਮ ਨੂੰ ਆਰਡਰ ਦੇ ਆਉਣਾ, ਜਾ ਕੇ ਪੂਰੇ ਆਓ। ਮਤਲਬ ਵਿਹਲੇ ਨਹੀਂ ਇਹਨਾਂ ਨੂੰ ਰਹਿਣ ਦਿੰਦੇ ਕਿਤੇ ਨਾ ਕਿਤੇ, ਆਰੇ ਕਹਿੰਦੇ ਲਾਈ ਰੱਖਦੇ ਫੌਜੀਆਂ ਨੂੰ। ਆ ਦੇਖ ਲਓ ਕਿੰਨੇ ਫੌਜੀ ਜਵਾਨ ਹਜੇ ਵੀ ਉਧਰ ਲਾਈਨਾਂ ਲੱਗੀਆਂ ਪਈਆਂ। ਦੇਖ ਲਓ, ਅਸੀਂ ਗੱਡੀਆਂ ਰੋਕ ਕੇ ਪਹਿਲਾਂ ਉਹਨਾਂ ਨੂੰ ਲੰਘਾਇਆ, ਹੁਣ ਸਾਡੇ ਨਿਆਣੇ ਲੇਟ ਹੋ ਰਹੇ ਤਾਂ ਕਰਕੇ ਸਾਨੂੰ ਜਾਣਾ ਪੈ ਰਿਹਾ। ਉਹ ਦੇਖ ਲਓ, ਸਵੇਰੇ ਸਵੇਰੇ ਦਾ ਮੌਸਮ ਆ ਇਹ ਵਧੀਆ ਤੇ ਟਾਈਮ ਹੋ ਗਿਆ ਆ ਕੋਈ ਸੱਤ ਵਜੇ ਦਾ। ਟੀਮ ਸਾਡੀ ਨਿਕਲ ਆਈ ਆ ਬਾਹਰ ਤੇ ਲੈਣ ਤਾਂ ਆ ਜਾਵਾਂਗੇ।
ਬਾਏ ਸਰ, ਟਾਈਮ ਨਾਲ ਲੈਣ ਆ ਜਾਓ ਸਾਨੂੰ।
ਹਾਂਜੀ, ਆ ਆ ਫੜਾ ਕੇ ਜਾ ਮੈਨੂੰ,
ਇਹ।
ਉਹ ਫੜਾ ਕੇ ਜਾ। ਹੈ ਦੇਖ ਲਓ ਕਿੰਨਾ ਚਾਅ ਆ ਤੇ ਭਾਪੇ ਨੂੰ ਬੁਲਾਇਆ ਵੀ ਹੈ ਨਹੀਂ ਜਾਂਦੇ ਹੋਏ। ਇੱਕ ਮਿੰਟ ਰੁਕ ਜਾਓ ਓਏ, ਰੋਡ ਕ੍ਰਾਸ ਕਰਨੀ ਆ। ਰੁਕ ਜਾ, ਰੁਕ ਜਾ। ਜਦ ਮੈਂ ਕ- ਇਸ਼ਾਰਾ ਕਰੂੰਗਾ ਫੇਰ ਰੋਡ ਕ੍ਰਾਸ ਕਰਾਂਗੇ। ਰੋਡ ਕ੍ਰਾਸ ਕਰ। ਆ ਜੈਬਰਾ ਕ੍ਰਾਸ ਤਾਂ ਨਹੀਂ, ਉਹ ਮੂਹਰੇ ਮੋਟਰਸਾਈਕਲ ਆ ਚਲਾਈ। ਦੇਖ ਲਓ ਇਹਨਾਂ ਦੀਆਂ ਗਲਤੀਆਂ ਨਿਆਣਿਆਂ ਦੀਆਂ ਦੇਖ ਲਓ, ਤੇ ਕਾਹਲੀ ਕਿੰਨੀ ਆ ਟ੍ਰਿਪ ਤੇ ਜਾਣ ਦੀ ਇਹਨਾਂ ਨੂੰ। ਔਰ ਦੌੜੇ ਜਾਂਦੇ ਹੁਣ ਅੰਦਰ ਨੂੰ ਚਲ ਗਏ ਆ, ਉਹ ਉਹਦੇ ਜਾਂਦੇ ਆ। ਤੇ ਮੈਂ ਕਿਹਾ ਚਲੋ ਸਵੇਰੇ ਸਵੇਰੇ ਵਾਲਾ ਤੁਹਾਨੂੰ ਮਾਹੌਲ ਦਿਖਾਲਦੀ ਆ ਜੀ ਸਕੂਲ ਦਾ। ਚੰਗਾ ਜੀ।